ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਸਾਰਿਆਂ ਦਾ ਆਪਣੇ Maan Sahib channel ਤੇ। ਤੇ ਬਹੁਤ ਦਿਨਾਂ ਬਾਅਦ ਅੱਜ ਆਪਾਂ ਵੀਡੀਓ ਪਾਈ, ਆਪਾਂ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਆਪਾਂ ਵੀਡੀਓ ਨਹੀਂ ਪਾਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਬਸ ਕੰਮਾਂ ਕਾਰਾਂ 'ਚ ਇੰਨੇ ਬਿਜੀ ਹੋ ਗਏ ਸੀ ਤੇ ਤਾਂ ਕਰਕੇ ਆਪਾਂ ਵੀਡੀਓ ਨਹੀਂ ਪਾਈ ਗਈ। ਤੇ ਹੁਣ ਆਪਾਂ ਅੱਗੇ ਵੀਡੀਓ ਪ੍ਰੋਪਰ ਪਾਇਆ ਕਰਾਂਗੇ ਡੇਲੀ ਦੀ ਡੇਲੀ। ਤੇ ਜੇ ਕਿਸੇ ਵੀਰ ਨੇ ਕੋਈ ਵੀ ਸੁਝਾਅ ਲੈਣਾ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ, ਤੇ ਜਾਂ ਕਿਸੇ ਕੋਲ ਕੋਈ ਪਸ਼ੂ ਸੇਲ ਹੋਵੇ ਉਹ ਵੀ ਦੱਸ ਸਕਦਾ। ਕਿਸੇ ਨੇ ਵੀਡੀਓ ਪਾਉਣੀ ਹੈ ਤਾਂ ਵੀ ਕੰਟੈਕਟ ਕਰ ਸਕਦੇ ਹੋ। ਹੁਣ ਤੱਕ ਆਪਾਂ ਇੱਕ ਨਵਾਂ ਸ਼ੈੱਡ ਬਣਾਇਆ, ਤੁਹਾਡੇ ਨਾਲ ਸ਼ੇਅਰ ਕਰਨ ਦਾ ਟਾਈਮ ਨਹੀਂ ਮਿਲਿਆ, ਉਹਦਾ ਕਰਕੇ ਆਪਾਂ ਮਿਸਤਰੀ ਲੱਗੇ ਹੋਏ ਸੀ, ਬਹੁਤ ਬਿਜ਼ੀ ਸੀਗੇ। ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ ਸ਼ੈੱਡ ਬਣਾ ਲਿਆ, ਉਹ ਬਾਹਰ ਤੋਂ ਦਿਖਾ ਦੇ ਸਾਰਾ। ਇਧਰੋਂ ਅੰਦਰ ਨੂੰ ਲਿਆ। ਸਾਰੀਆਂ ਗਾਵਾਂ ਵੀ ਆਪਾਂ ਨਵੀਆਂ ਪਾ ਲਈਆਂ ਗੀਆਂ। ਤੇ ਹਜੇ ਆਪਾਂ ਪਸ਼ੂ ਹੋਰ ਵੀ ਲੈਣੇ ਹੈਗੇ ਤੇ ਅੱਗੇ ਅੱਗੇ ਆਪਾਂ ਹੋਰ ਵੀ ਪਸ਼ੂ ਖਰੀਦਾਂਗੇ। ਤੇ ਗਰਮੀ ਕਰਕੇ ਥੋੜਾ ਜਿਹਾ ਵੀ ਬਾਹਲੀ ਪਿਓਰ ਗਾਂ ਆਪਾਂ ਖਰੀਦੀ ਨੀ ਗੀ, ਤੁਹਾਨੂੰ ਪਤਾ ਗਰਮੀ ਬਾਹਲੀ ਹੈਗੀ। ਤੇ ਹਜੇ ਪਹਾਰਿਆਂ ਦਾ ਸਿਸਟਮ ਆਪਣੇ ਕੋਲ ਰਹਿੰਦਾ ਗਾ, ਹੌਲੀ ਹੌਲੀ ਸਾਰਾ ਕਰੀ ਜਾਂਦੇ ਹੈਗੇ। ਉਹ ਵੀ ਸ਼ਾਇਦ ਕੱਲ੍ਹ ਨੂੰ ਆਪਾਂ ਪਹਾਰਿਆਂ ਦਾ ਵੀ ਸਿਸਟਮ ਹੋ ਜੂਗਾ ਤਿਆਰ, ਸਮਾਨ ਲਿਆਂਦਾ ਪਿਆ ਗਾ। ਤੇ ਅੱਗੇ ਵੀਡੀਓ ਆਪਾਂ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਾਂਗੇ। ਤੇ ਇਸ ਗੱਲੋਂ ਆਪਾਂ ਮਾਫੀ ਚਾਹੁੰਦੇ ਹਾਂ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਆਪਾਂ ਵੀਡੀਓ ਕੋਈ ਪਾਈ ਨਹੀਂ ਗੀ। ਤੇ ਕੁਝ ਘਰ ਦੇ ਕੰਮ ਕਾਰ ਇਹੋ ਜਿਹੇ ਹੋ ਜਾਂਦੇ ਆ, ਕੁਛ ਤੁਹਾਨੂੰ ਪਤਾ ਵੀ ਇਕੱਲੇ ਜਾਣਿਆਂ ਨੂੰ ਬਿਜੀ ਇੰਨੇ ਹੁੰਦੇ ਆ। ਤੇ ਹੁਣ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਗਰਮੀ ਮੰਨਦੀਆਂ ਗਾਈਆਂ ਆਪਣੀਆਂ, ਆਹ ਦੋ ਬਹੁਤ ਜ਼ਿਆਦਾ ਗਰਮੀ ਮੰਨਦੀਆਂ। ਤੇ ਇਹ ਇੱਕ ਦੁੱਧ ਦਾ ਉਹ ਹੋ ਜਾਂਦਾ, ਇੱਕ ਤੁਹਾਨੂੰ ਪਤਾ ਗਰਮੀ ਬਹੁਤ ਹੀ ਜ਼ਿਆਦਾ। ਤੇ ਇਹਨਾਂ ਨੂੰ ਆਪਾਂ ਸਰਬਤ ਪਿਆਉਂਦੇ ਹੁੰਦੇ ਹੈਗੇ। ਸਵੇਰੇ ਗੁੜ ਭਿਉਂ ਕੇ ਰੱਖ ਦਿੰਦੇ ਆ, 3-4 ਕਿਲੋ ਗੁੜ ਆਪਾਂ ਭਿਉਂਤਾ ਸੀਗਾ। ਸਾਰੀਆਂ ਨੂੰ ਹੁਣ ਸਰਬਤ ਉਹ ਆਪਾਂ ਪਿਆ ਦਾਂਗੇ, ਵਿੱਚ ਪਾਣੀ ਮਿਲਾ ਕੇ ਮਿੱਠਾ ਸੋਡਾ ਪਾ ਕੇ ਇਹਨਾਂ ਨੂੰ ਸਾਰੀਆਂ ਨੂੰ ਪਿਆਵਾਂਗੇ। ਤਾਂ ਇਹ ਦਿਖਾਉਂਦੇ ਆ। ਇੱਥੇ ਕਰ। ਆਹ ਦੇਖੋ, ਆਹ ਗੁੜ ਘੋਲਿਆ ਵਾ ਸੀ ਆਪਾਂ, ਦੋ ਨੂੰ ਤਾਂ ਆਪਾਂ ਇੱਧਰ ਪਿਆ ਤਾ, ਤੇ ਹੁਣ ਆਪਾਂ ਇਹਨੂੰ ਪਿਆ ਦਾਂਗੇ।
ਇਹ ਗਰਮੀ 'ਚ ਬਹੁਤ ਚੰਗਾ ਗਾ ਗੁੜ। ਤੇ ਜੇ ਹੋ ਸਕੇ ਤਾਂ ਜਿਨ੍ਹਾਂ ਦੇ ਕੋਲੇ ਜਿਉਂ ਆਗੇ, ਜਿਉਂ ਦਾ ਦਾਣਾ ਭਿਆ ਕੇ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਉਹ ਵੀ ਰਲਾ ਕੇ ਪਿਆ ਦੇ, ਉਹ ਵੀ ਚੰਗਾ ਗਾ ਪਾਣਾ। ਤੇ ਮੱਝ ਨੂੰ ਆਪਾਂ ਲੇਟੀ ਭਿਉਂਦੇ ਹੁੰਦੇ ਹਾਂ ਇਸ ਵੇਲੇ, ਉਹਦੇ ਵਿੱਚ ਹੀ ਗੁੜ ਦਾ ਡਲਾ ਭਿਉਂ ਦਾਂਗੇ ਤੇ ਉਹ ਸਵੇਰੇ ਪਾ ਦਾਂਗੇ। ਤੇ ਗਰਮੀ ਕਰਕੇ ਪਸ਼ੂ ਸਾਰੇ ਦੁੱਧ ਘੱਟ ਜਾਂਦੇ ਹੈਗੇ, ਇਸ ਕਰਕੇ ਆਪਾਂ ਇਹ ਗੁੜ ਦਾ ਸ਼ਰਬਤ ਪਿਆਉਂਦੇ ਹਾਂ। ਤੇ ਪਾਣੀ ਵੀ ਆਪਾਂ ਤਿੰਨ ਟਾਈਮਾਂ ਵਾਂਗੂ ਪਿਆ ਦਿੰਦੇ ਹਾਂ। ਵੈਸੇ ਆਪਣੇ ਖੁਰਣੀ ਭਰੀ ਰਹਿੰਦੀ ਆ, ਆਪਾਂ ਖੁਰਣੀ ਦੇ ਵਿੱਚ ਹੀ ਸਿਸਟਮ ਕੀਤਾ ਹੋਇਆ ਵੀ ਵਿੱਚ ਹੀ ਭਰ ਦਿੰਦੇ ਹਾਂ। ਤੇ ਵੀਡੀਓ ਕਿਹੋ ਜਿਹੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਆਪਣਾ ਜਿੰਨੀ ਕੁ ਕੋਸ਼ਿਸ਼ ਕੀਤੀ ਹੈ, ਜਿੰਨਾ ਕੁ ਬਣਾਇਆ, ਸ਼ੈੱਡ ਕਿਵੇਂ ਲੱਗਿਆ, ਤੁਹਾਨੂੰ ਵਧੀਆ ਲੱਗਿਆ। ਜੇ ਕੋਈ ਕਮੀ ਪੇਸ਼ੀ ਹੈ ਤਾਂ ਵੀ ਦੱਸਿਓ। ਜਿੰਨੀ ਕੁ ਆਪਣੇ 'ਚ ਪਹੁੰਚ ਸੀ ਆਪਾਂ ਬਣਾਇਆ ਗਾ। ਧੰਨਵਾਦ।